ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਜ਼ਰੂਰੀ ਬੇਨਤੀ ਹੈ ਭਾਈ ਕਿ ਆਪ ਜੀ ਨੂੰ ਪਤਾ ਹੀ ਹੈ ਸਾਡੇ ਪੰਜਾਬ ਦਾ ਹਾਲ ਬੜਾ ਮੰਦਾ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਨਸ਼ੇ ਵੱਧ ਚੁੱਕੇ ਹਨ। ਨੌਜਵਾਨ ਨਸ਼ੇ ਕਰ ਕਰਕੇ ਆਪਣੀ ਦੇਹੀ ਨੂੰ ਖਰਾਬ ਕਰ ਰਹੇ ਹਨ। ਦਿਨ ਪੋ ਦਿਨ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਕਰਕੇ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ। ਸੋ ਸੰਗਤਾਂ ਦੇ ਮੈਨੂੰ ਬਹੁਤ ਫੋਨ ਆਏ ਸਨ ਕਿ ਬਾਬਾ ਜੀ, ਨਸ਼ਿਆਂ ਦੇ ਪ੍ਰਤੀ ਆਪਾਂ ਕੋਈ ਆਵਾਜ਼ ਬੁਲੰਦ ਕਰੀਏ। ਸੋ ਸੰਗਤ ਨੂੰ ਬੇਨਤੀ ਹੈ ਭਾਈ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੰਜਾਬ ਦੇ ਵਿੱਚ, ਆਪਣੇ ਪਿੰਡਾਂ ਵਿੱਚ ਇਹ ਹਾਲ ਬਣ ਚੁੱਕਿਆ ਕਿ ਸ਼ਾਮ ਨੂੰ ਸਾਢੇ ਛੇ ਸੱਤ ਵਜੇ ਕੋਈ ਬਾਹਰ ਨਹੀਂ ਜਾ ਰਿਹਾ, ਕਿਉਂਕਿ ਡਰ ਦੇ ਮਾਰੇ ਤੁਹਾਨੂੰ ਪਤਾ ਜਿਹੜੇ ਨਸ਼ੇ ਦੇ ਆਦੀ ਹਨ, ਉਹ ਵਿਚਾਰੇ ਨਸ਼ੇ ਦੀ ਤੋੜ ਤੋਂ ਤੰਗ ਆ ਕਰਕੇ ਲੁੱਟਾਂ ਖੋਹੀ ਕਰਦੇ ਹਨ, ਕਿਸੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹਨ। ਚੋਰੀਆਂ ਕਿੰਨੀਆਂ ਹੋ ਰਹੀਆਂ, ਕਤਲ ਕਿੰਨੇ ਹੋ ਰਹੇ ਹਨ, ਕੋਈ ਕਿਸੇ ਦਾ ਮੋਬਾਈਲ ਖੋਹ ਕੇ ਭੱਜ ਰਿਹਾ ਹੈ। ਕਿੰਨੇ ਕਿੰਨਾ ਕੁ ਤੁਹਾਨੂੰ ਦੱਸਾਂ ਮੈਂ, ਕਿੰਨਾ ਕੁ ਦੁੱਖ ਆਉਂਦਾ ਜਦੋਂ ਅਸੀਂ ਆਪਣੇ ਫੇਸਬੁੱਕ ਤੇ ਵੀਡੀਓ ਵੇਖਦੇ ਹਾਂ ਵੀ ਨਸ਼ੇ ਦੇ ਆਦੀ ਕਿਸੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹਨ, ਕਿਉਂਕਿ ਨਸ਼ੇ ਦੇ ਕਰਕੇ ਹੀ ਸਭ ਕੁਝ ਹੋ ਰਿਹਾ। ਅੱਜ ਆਪਣੇ ਪਿੰਡਾਂ ਵਿੱਚ ਦੀ ਸ਼ਾਮ ਨੂੰ ਲੰਘਣ ਤੋਂ ਲੋਕ ਡਰਦੇ ਹਨ। ਸ਼ਾਮ ਨੂੰ ਟਾਈਮ ਸਿਰ ਸਾਢੇ ਛੇ ਸੱਤ ਵਜੇ ਕੋਈ ਬੰਦਾ ਜਾਂਦਾ ਤੇ ਉਹਨੂੰ ਲੁੱਟ ਲਿੱਤਾ ਜਾਂਦਾ ਜਾਂ ਉਹਦੇ ਸੱਟਾਂ ਫੇਟਾਂ ਮਾਰ ਕੇ ਕੋਈ ਮੋਬਾਈਲ ਪੈਸੇ ਕੋਲੋਂ ਖੋਹ ਕੇ ਲੈ ਜਾਂਦੇ ਨੇ ਜਿਹੜੇ ਨਸ਼ੇ ਦੇ ਆਦੀ ਹਨ। ਸੋ ਸੰਗਤ ਨੂੰ ਬੇਨਤੀ ਹੈ, ਜਿਹੜੇ ਆਪ ਜੀ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇ, ਪੰਜਾਬ ਦੀ ਜਵਾਨੀ ਬਚ ਜਾਵੇ। ਜੇ ਪੰਜਾਬ ਦੀ ਜਵਾਨੀ ਬਚੇਗੀ ਤਾਂ ਹੀ ਸਾਡਾ ਪੰਜਾਬ ਬਚ ਸਕਦਾ। ਜੇ ਸਾਡੇ ਪੰਜਾਬ ਦੇ ਪੱਲੇ ਸਾਡੀ ਜਵਾਨੀ ਨਾ ਰਹੀ, ਨੌਜਵਾਨ ਨਾ ਰਹੇ, ਤੇ ਪੰਜਾਬ ਨੂੰ ਤੇ ਗੁਲਾਮ ਬਣਾ ਹੀ ਲੈਣਾ। ਇਸ ਕਰਕੇ ਬੇਨਤੀ ਹੈ, ਜਿੰਨੇ ਵੀ ਮੇਰੇ ਨਾਲ ਆਪ ਜੀ ਸਹਿਮਤ ਹੋ, ਮੈਂ ਬੇਨਤੀ ਕਰਦਾ ਸਤਿਕਾਰਯੋਗ ਨੌਜਵਾਨ ਵੀਰਾਂ ਨੂੰ ਔਰ ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਕਿ ਆਪਾਂ ਇਹ ਨਸ਼ੇ ਦੀ ਆਵਾਜ਼ ਬੁਲੰਦ ਕਰਨੀ ਹੈ। ਮੈਂ ਸਾਰੇ ਪੰਜਾਬ ਦੀ ਗੱਲ ਤੇ ਨਹੀਂ ਕਰ ਸਕਦਾ। ਚਲੋ ਜੇ ਕਲਗੀਧਰ ਜੀ ਨੇ ਸਾਰੇ ਪੰਜਾਬ ਲੈਵਲ ਤੇ ਸੇਵਾ ਲੈਣੀ ਹੋਈ, ਇਹ ਕਲਗੀਧਰ ਸੱਚੇ ਪਾਤਸ਼ਾਹ ਆਪ ਜਾਣਦੇ ਹਨ। ਮੈਂ ਸੋਚਿਆ, ਸਾਡੇ ਜਥੇ ਦੇ ਸਿੰਘਾਂ ਨੇ ਔਰ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕੇ ਸੋਚਿਆ ਵੀ ਘੱਟੋ ਘੱਟ ਬਾਬਾ ਜੀ ਆਪਾਂ ਆਪਣੇ ਇਲਾਕੇ ਵਿੱਚ ਤੇ ਕਰੀਏ ਨਾ, ਵੀਹ ਪੱਚੀ ਪਿੰਡ ਜਿੰਨੇ ਪੈਂਦੇ ਨੇ ਸਾਡੇ ਲੰਮੀ ਹਲਕੇ ਦੇ, ਬੱਲੂਆਣੇ ਹਲਕੇ ਦੇ। ਇਸ ਕਰਕੇ ਮਲੋਟ ਦੇ ਔਰ ਅਬੋਹਰ ਦੇ ਨੇੜੇ ਨੇੜੇ ਜਿੰਨੇ ਪਿੰਡ ਹਨ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਸਾਰੇ ਜਾਣੇ ਸਾਥ ਦਿਓ, ਕਿਉਂਕਿ ਆਪਾਂ ਇਕੱਤੀ ਤਰੀਕ ਨੂੰ ਸਵੇਰੇ ਅੱਠ ਵਜੇ ਪਿੰਡ ਬਹਾਦਰ ਖੇੜਾ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿਖੇ ਇਕੱਠ ਰੱਖਿਆ ਹੈ। ਵੱਧ ਚੜ੍ਹ ਕੇ ਸਾਰੇ ਜਾਣੇ ਪਹੁੰਚਿਓ। ਪ੍ਰਸ਼ਾਸਨ ਵਾਲੇ ਵੀਰਾਂ ਨੂੰ ਵੀ ਬੇਨਤੀ, ਉਹ ਵੀ ਉੱਥੇ ਪਹੁੰਚਣਗੇ। ਇਹ ਵੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਜਾਣੇ ਪਹੁੰਚਿਓ। ਇਹ ਨਹੀਂ ਸੋਚਣਾ ਵੀ ਆਪਾਂ ਕਿਹੜਾ ਨਸ਼ਾ ਕਰਦੇ ਹਾਂ, ਆਪਾਂ ਕੀ ਲੈਣਾ। ਯਾਦ ਰੱਖਿਓ ਜੀ, ਤੁਸੀਂ ਨਸ਼ਾ ਨਹੀਂ ਕਰਦੇ, ਤੁਹਾਡਾ ਪਰਿਵਾਰ ਨਸ਼ਾ ਨਹੀਂ ਕਰਦਾ, ਇੱਕ ਦਿਨ ਆਪਾਂ ਇਕੱਲੇ ਰਹਿ ਜਾਣਾ, ਕਿਉਂਕਿ ਸਾਡੇ ਆਂਢ ਗੁਆਂਢ ਸਾਰੇ ਨਸ਼ੇ ਕਰਕੇ ਮਰ ਜਾਣਾ। ਸਾਡੇ ਨੌਜਵਾਨ ਮਰੀ ਜਾਂਦੇ ਨੇ ਨਸ਼ੇ ਦੇ ਵਿੱਚ। ਇਹ ਨਹੀਂ ਸੋਚਣਾ, ਕਿਉਂਕਿ ਇਹ ਹਰ ਇੱਕ ਮਾਂ ਦੇ ਦਿਲ ਦਾ ਦੁੱਖ ਹੈ, ਹਰ ਇੱਕ ਪਿਤਾ ਦੇ ਦਿਲ ਦਾ ਦੁੱਖ ਹੈ। ਜਿਹਦੇ ਬੱਚੇ ਨਸ਼ਾ ਕਰਦੇ ਹਨ, ਉਹਨਾਂ ਮਾਤਾ ਪਿਤਾ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਬੜੇ ਦੁਖੀ ਨੇ। ਕੋਈ ਘਰ ਦਾ ਸਮਾਨ ਵੇਚ ਦਿੰਦਾ, ਕੋਈ ਲੀੜੇ ਕੱਪੜੇ ਚੁੱਕ ਕੇ ਵੇਚ ਦਿੰਦਾ, ਬੜੇ ਇੱਦਾਂ ਦੇ ਕੇਸ ਨੇ। ਪਰ ਸੰਗਤ ਦੇ ਕਹਿਣ ਤੇ ਔਰ ਸੰਗਤਾਂ ਦੇ ਕਹਿਣ ਦੇ ਉੱਪਰ ਇਹ ਮੈਂ ਉਪਰਾਲਾ ਕਰ ਰਿਹਾ। ਧੰਨ ਕਲਗੀਧਰ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਮਿਹਰ ਕਰਨ, ਆਪਾਂ ਰਲ ਮਿਲ ਕੇ ਸਾਰੇ ਜਾਣੇ ਆਪਾਂ ਆਪਣੇ ਇਲਾਕੇ ਨੂੰ ਸਾਂਭੀਏ। ਜਿਹੜੇ ਵੀਰ ਨਸ਼ਾ ਕਰਦੇ ਹਨ, ਉਹਨਾਂ ਦੇ ਮਾਤਾ ਪਿਤਾ ਸਾਨੂੰ ਮਿਲਣ, ਆਪਾਂ ਨੌਜਵਾਨਾਂ ਦਾ ਨਸ਼ਾ ਵੀ ਆਪ ਆਪਣੇ ਜਥੇਬੰਦੀ ਵੱਲੋਂ ਇਲਾਜ ਕਰਵਾਵਾਂਗੇ। ਜਿਹੜੇ ਨਸ਼ਾ ਵੇਚਦੇ ਹਨ, ਉਹਨਾਂ ਨੂੰ ਵੀ ਆਪਾਂ ਪਿਆਰ ਨਾਲ ਬੇਨਤੀ ਕਰਾਂਗੇ। ਹਰ ਇੱਕ ਪੰਚਾਇਤ ਨੂੰ, ਗ੍ਰਾਮ ਜਿੰਨੇ ਪਿੰਡਾਂ ਦੀਆਂ ਪੰਚਾਇਤਾਂ ਹਨ, ਮੈਂਬਰ, ਸਰਪੰਚ ਸਾਰਿਆਂ ਨੂੰ ਰਲ ਮਿਲ ਕੇ ਬੇਨਤੀ ਹੈ ਕਿ ਮੇਰਾ ਸਾਥ ਦਿਓ। ਵੱਧ ਚੜ੍ਹ ਕੇ ਆਪਾਂ ਸਾਰੇ ਜਾਣੇ ਨਸ਼ੇ ਦੀ ਜਿਹੜੀ ਖਤਮ ਕਰੀਏ, ਆਪਾਂ ਨਸ਼ੇ ਦੀ ਮੁਹਿੰਮ ਚਲਾਉਣੀ ਹੈ, ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਉਣੀ ਹੈ, ਉਹਦੇ ਵਿੱਚ ਸਾਰੇ ਜਾਣੇ ਸਾਥ ਦਿਓ। ਇਹ ਮੇਰਾ ਨਹੀਂ, ਇਹ ਹਰ ਇੱਕ ਘਰ ਦਾ, ਹਰ ਇੱਕ ਨੌਜਵਾਨ ਦਾ, ਭੈਣ ਭਰਾ ਦਾ, ਸਭ ਦਾ ਫਰਜ਼ ਬਣਦਾ। ਵੱਧ ਚੜ੍ਹ ਕੇ ਸਾਰੇ ਜਾਣੇ ਸਾਥ ਦਿਓ। ਜੇ ਮੇਰੇ ਨਾਲ ਕਿਸੇ ਨੇ ਗੱਲ ਕਰਨੀ ਹੋਵੇ, ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ। ਵੱਧ ਚੜ੍ਹ ਕੇ ਇਕੱਤੀ ਤਰੀਕ ਨੂੰ ਸਵੇਰੇ ਅੱਠ ਵਜੇ ਪਿੰਡ ਬਹਾਦਰ ਖੇੜਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।